ਇਸ ਤਰ੍ਹਾਂ ਹੋਇਆ ਕਿ ਜਦੋਂ 9 ਤਰੀਕ 9 ਫਰਵਰੀ ਨੂੰ ਮੇਰੇ ਬੇਟੀ ਨੇ ਜਨਮ ਲਿਆ, ਠੀਕ ਹੈ ਜੀ, ਜਿਸ ਜਿਸ ਕਲੀਨਿਕ 'ਚ ਲਿਆ, ਅਮਨ ਉਹਦਾ ਨਾਮ ਜੀ, ਅਮਨ ਸਾਡੇ ਇੱਥੇ ਗੁਆਂਢ 'ਚ ਹੈ।
ਹੂੰ
ਤੇ ਜੀ ਉਹ ਜਦੋਂ ਬੇਟੀ ਹੋਈ, ਮੈਨੂੰ ਦੱਸਿਆ ਗਿਆ ਕਿ ਬੇਟੀ ਤੀਸਰੀ ਬੇਟੀ ਹੋ ਗਈ।
ਹੂੰ
ਮੈਂ ਕਿਹਾ ਜੀ ਤੀਸਰੀ ਬੇਟੀ ਹੋ ਗਈ, ਕੋਈ ਗੱਲ ਨਹੀਂ ਜੀ। ਮੈਂ ਕਿਹਾ ਕਿ ਮੇਰੀ ਮਿਸਿਸ ਜੀ ਨਾਲ ਤੁਸੀਂ ਦੱਸਿਓ ਕਿ ਮਿਸਿਸ ਨੂੰ ਟੈਨਸ਼ਨ ਲੱਗੀ।
ਹੂੰ ਜੀ।
ਤੇ ਉਸ ਤੋਂ ਬਾਅਦ ਜੀ ਮੈਨੂੰ ਉਹਨਾਂ ਨੇ ਕਿਹਾ ਪਹਿਲਾਂ ਹੀ ਮਿਸਿਸ ਤੋਂ, ਮਤਲਬ ਕਿ ਮੇਰੀ ਮਿਸਿਸ ਹੋਸ਼ 'ਚ ਹੀ ਨਹੀਂ ਸੀਗੀ, ਬੇਹੋਸ਼ ਸੀ।
ਹੂੰ।
ਮੈਨੂੰ ਉਹ ਕਹਿੰਦੇ ਜੇ ਤੂੰ ਸਹਿਮਤ ਹੈ ਤਾਂ ਆਪਾਂ ਬੱਚਾ ਤੇਰਾ ਗੋਦ ਦੇ ਦਿੰਦੇ ਆਪਾਂ, ਪਹਿਚਾਣ ਵਾਲੇ ਆ ਮੇਰੇ
ਮਤਲਬ ਉਸ ਦਾਈ ਨੇ ਤੁਹਾਨੂੰ ਕਿਹਾ ਕਿ ਜਿਹਦੇ ਕੋਲ ਜਨਮ ਹੋਇਆ।
ਦਾਈ ਨੇ ਮੈਨੂੰ ਪਹਿਲਾਂ ਹੀ ਕਹਿਤਾ ਸੀ ਜਿਹਦੇ ਕੋਲ ਜਨਮ ਹੋਇਆ ਕਿ ਤੁਸੀਂ ਤਿੰਨ ਨਹੀਂ ਪਾਲ ਸਕਦੇ, ਕਿ ਗਰੀਬ ਜਿਹਾ ਪਰਿਵਾਰ ਹੈ ਤੇਰਾ, ਕਿ ਮਹੀਨੇ ਦਾ 5-7 ਹਜ਼ਾਰ ਤੂੰ ਕਮਾਨਾ, ਠੀਕ ਹੈ ਜੀ, ਕਿ ਤੇਥੋਂ ਵਾਲੇ ਤਿੰਨ ਬੱਚੀਆਂ ਦਾ ਨਾ ਹੀ ਤੇ ਤੇਥੋਂ ਵਿਆਹ ਹੋਣਾ ਤੇ ਨਾ ਹੀ ਤੇਥੋਂ ਚੰਗੀ ਸਿੱਖਿਆ ਦਿੱਤੀ ਜਾਣੀ ਹੈ, ਮਤਲਬ ਕਿ ਠੀਕ ਹੈ ਜੀ, ਜਿਵੇਂ ਤੁਸੀਂ ਸਮਝਦੇ ਰਹੇ ਹੋ ਮੇਰੀ ਗੱਲ ਕਿ ਨਾ ਹੀ ਤਾਂ ਪਹਿਲਾਂ ਬੇਟੀ ਵੀ ਤੁਹਾਡੀ ਸਰਕਾਰੀ ਚ ਲੱਗੀ ਹੈ ਤੇ ਪ੍ਰਾਈਵੇਟ ਤੂੰ ਪੜ੍ਹਾ ਨਹੀਂ ਸਕਦਾ, ਠੀਕ ਹੈ ਜੀ।
ਜੀ। ਹੂੰ।
ਉਸ ਤੋਂ ਬਾਅਦ ਉਹਨਾਂ ਨੇ, ਮੈਂ ਕਿਹਾ ਜੀ ਮੈਂ ਇਕੱਲਾ ਇਹ ਡਿਸੀਜਨ ਨਹੀਂ ਲੈ ਸਕਦਾ ਕਿ ਮੇਰੀ ਮਿਸਿਸ ਨੂੰ ਚਾਹਣ ਤੋਂ ਮੇਰੀ ਮੰਮੀ ਡੈਡੀ ਨੂੰ ਪੁੱਛੂੰਗਾ ਤੇ ਜੀ ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ।
ਮਤਲਬ ਬੱਚੀ ਦਾ ਜਨਮ ਹੋਣ ਤੋਂ ਬਾਅਦ ਉਸ ਦਾਈ ਨੇ ਤੁਹਾਨੂੰ ਆ ਕੇ ਇਹ ਗੱਲ ਆਖੀ ਹੈ।
ਆਖੀ ਹੈ, ਮਤਲਬ ਕਿ ਜਦੋਂ ਮੈਨੂੰ ਦੱਸਿਆ ਕਿ ਤੁਹਾਡੀ ਬੇਟੀ ਹੋਈ ਤੀਸਰੀ, ਉਸ ਤੋਂ ਬਾਅਦ ਮੈਂ ਕਿਹਾ ਜੀ ਮੈਂ ਇਕੱਲਾ ਇਹ ਨਹੀਂ ਮੈਂ ਫੈਸਲਾ ਲੈ ਸਕਦਾ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਇਸ ਤਰ੍ਹਾਂ ਮੈਂ ਪੁੱਛੂੰਗਾ, ਜੇ ਉਹਨਾਂ ਨੂੰ ਇਹ ਲੱਗਿਆ ਕਿ ਹਾਂ ਵੀ ਆਪਾਂ ਦੇ ਦਈਏ, ਕਿ ਆਪਾਂ ਦੇ ਦਾਂਗੇ।
ਹੂੰ
ਫਿਰ ਮੈਨੂੰ ਦੱਸਿਆ ਗਿਆ ਕਿ ਮੇਰੇ ਇੱਕ ਭਾਈ ਹੈ ਅਬੋਹਰ ਤੋਂ, ਮੇਰੀ ਭਰਜਾਈ ਹੈ, ਸਰਕਾਰੀ ਉਹ ਲੱਗੇ ਆ ਬੈਂਕ ਮੁਲਾਜ਼ਮ ਹੈ।
ਹੂੰ
ਐਂ ਦੱਸਿਆ ਗਿਆ ਮੈਨੂੰ ਕਿ ਬੈਂਕ ਮੁਲਾਜ਼ਮ ਹੈਗੇ ਜੀ ਉਹ, ਕਿ ਤੇਰੀ ਬੇਟੀ ਉੱਥੇ ਰਾਜ ਕਰੂਗੀ, ਵਧੀਆ ਪੜ੍ਹਾਈ ਲਿਖਾਈ ਵਧੀਆ, ਕਿ ਇੱਕ ਬੇਟੀ ਦਾ ਤੂੰ ਐਂ ਮਤਲਬ ਕਿ ਸੋਚੋ ਕਿ ਬਸ ਤੁਹਾਡੀ ਬੇਟੀ ਦੀ ਜ਼ਿੰਦਗੀ ਬਣ ਜਾਏਗੀ, ਠੀਕ ਹੈ ਜੀ।
ਹੂੰ।
ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਦੇ ਦਾਂਗੇ। ਅਸੀਂ 9 ਨੂੰ ਹੋਈ ਹੈ, ਉਹਨੇ 9 ਨੂੰ ਪਤਾ ਨਹੀਂ ਜੀ ਉਹਨਾਂ ਨੇ ਪਹਿਲਾਂ ਹੀ ਕੀ ਕੀਤਾ ਸੀਗਾ, ਮਤਲਬ ਕਿ ਗੱਲਬਾਤ ਕੀਤੀ ਸੀਗੀ ਕਿ ਪਤਾ ਨਹੀਂ ਜੀ ਬਾਅਦ ਚ ਕੀਤੀ, ਉਹ ਨਹੀਂ ਮੈਨੂੰ ਪਤਾ ਜੀ। ਕਿ
ਮਤਲਬ ਤੁਸੀਂ ਨੌ ਉਹਨਾਂ ਨੂੰ ਬੱਚੀ ਜਿਹੜੀ ਹੈ ਕਿਹੜੀ ਤਰੀਕ ਨੂੰ ਦੇਤੀ ਉਹਨਾਂ ਨੂੰ?
ਉਹਨਾਂ ਨੇ 10 ਨੂੰ ਦੇਤੀ ਜੀ।
ਤੁਸੀਂ ਕੋਈ ਲਿਖਤ ਪੜਤ ਕੀਤੀ ਉਹਦੀ?
ਲਿਖ ਪੜਤ ਕੀਤੀ ਜੀ, ਮੈਨੂੰ ਉਹਨਾਂ ਨੇ ਆਪ ਹੀ ਕਿਹਾ ਗਾ ਕਿ ਡਾਕੂਮੈਂਟ ਲੈ ਆਓ ਆਪਦੇ, ਸਾਈਨ ਕਰਾਂਗੇ ਆਪਾਂ ਤੇ ਆਪਾਂ ਨੂੰ ਦੇ ਦਾਂਗੇ।
ਹਾਂ, ਠੀਕ ਹੈ।
ਹਾਂਜੀ,
ਫਿਰ ਬੱਚੀ ਉਹ ਤੁਸੀਂ ਉਹਨਾਂ ਨੂੰ ਦੇਤੀ, ਉਹ ਤੋਂ ਬਾਅਦ ਕੀ ਹੋਇਆ ਫਿਰ?
ਦੇਤੀ ਜੀ। ਉਦੋਂ ਬੱਚੀ ਜਦੋਂ ਲੈ ਕੇ ਗਏ ਜੀ, ਨਾਲ ਦੀ ਨਾਲ ਲੈ ਕੇ ਗਏ। ਮੈਨੂੰ ਉਹਨਾਂ ਨੇ ਡਿਮਾਂਡ ਕਿਹਾ ਕਿ ਤੁਹਾਡੀ ਕੀ ਡਿਮਾਂਡ? ਮੈਂ ਕਿਹਾ ਮੇਰੀ ਬੱਚੀ ਇੱਥੇ ਰੱਖ ਦਿਓ।
ਹੂੰ।
ਮੈਂ ਡਿਮਾਂਡ 'ਚ ਮੈਂ ਕਿਹਾ ਜੀ ਮੈਂ ਵੇਚਣੀ ਨਹੀਂ ਚਾਹੁੰਦਾ ਬੱਚੀ ਆਪਦੀ, ਕਿ ਮੈਨੂੰ ਤਾਂ ਐਂ ਕਿ ਮੈਂ ਨਹੀਂ ਪਾਲ ਸਕਦਾ, ਕਿ ਮੈਥੋਂ ਨਹੀਂ ਇਹਦੀ ਪਰਵਰਿਸ਼ ਹੋ ਰਹੀ, ਕਿ ਮੈਂ ਤਾਂ ਕਰਕੇ ਕਿ ਮੇਰੀ ਬੱਚੀ ਦਾ ਕਿ ਭਵਿੱਖ ਬਣ ਜੇ।
ਇਹ ਤੁਹਾਡੇ ਤੋਂ ਉਹਨਾਂ ਨੇ ਡਿਮਾਂਡ ਵੀ ਕਿਹਾ ਵੀ ਜੇ ਕੋਈ ਤੁਸੀਂ ਕੁਝ ਪੈਸਾ ਧੇਲਾ ਜਾਂ ਕੁਝ ਚਾਹੁੰਦੇ ਹੋ, ਤੇ ਤੁਸੀਂ ਫਿਰ ਉਹਨੂੰ ਕਿਹਾ ਵੀ ਨਹੀਂ।
ਡਿਮਾਂਡ ਵੀ ਕਿਹਾ ਜੀ, ਪੈਸਾ ਧੇਲਾ। ਹਾਂਜੀ, ਮੈਂ ਨਹੀਂ ਜੀ, ਮੈਂ ਕਿਹਾ ਮੇਰੇ ਬੱਚੀ ਮੈਂ ਔਖਾ ਸੌਖਾ ਪਾਲ ਲੂੰਗਾ, ਇੱਥੇ ਰੱਖ ਦੂੰ ਮੇਰੀ ਬੱਚੀ। ਮੈਂ ਨਹੀਂ ਜੀ, ਮੈਂ ਉਹਨਾਂ ਤੋਂ ਮਤਲਬ ਕਿ ਖੋਹਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਨਹੀਂ ਨਹੀਂ ਜੀ, ਸਾਰੇ ਤਾਂ ਮਜ਼ਾਕ ਸੀ।
ਅੱਛਾ ਅੱਛਾ।
ਹਾਂਜੀ, ਕਿ ਤੁਸੀਂ ਨਹੀਂ ਲੈਣਾ ਚਾਹੁੰਦੇ ਤਾਂ ਠੀਕ ਹੈ ਜੀ, ਪਰ ਇੱਕ ਅਸੀਂ ਆਪਦੀ ਗੋਦ ਭਰਾਈ ਕਰਾਂਗੇ। ਮੈਂ ਕਿਹਾ ਜੀ ਉਹ ਤੁਸੀਂ ਕਰ ਸਕਦੇ ਹੋ। ਉਹ 500 ਰੁਪਏ ਉਹਨਾਂ ਨੇ ਖੰਮਣੀ ਲਪੇਟੀ, ਮੇਰੀ ਮਿਸੀ ਦੇ ਇੱਦਾਂ ਗੋਦ 'ਚ ਜਦੋਂ ਬੱਚੀ ਚੱਕੀ ਖਾਲੀ ਝੋਲ 'ਚ ਰੱਖਤੀ।
ਹਾਂ, ਠੀਕ ਹੈ।
ਠੀਕ ਹੈ, ਇੱਕ 500 ਰੁਪਏ ਅਸੀਂ ਵੀ ਦਿੱਤਾ ਆਪਦੀ ਬੱਚੀ ਨੂੰ ਕਿ ਮੈਂ ਆਪਦੀ ਬੱਚੀ ਨੂੰ ਦਊਂਗਾ।
ਹੂੰ।
ਠੀਕ ਹੈ, ਉਹ ਕਹਿੰਦੇ ਨਹੀਂ ਲੈਂਦੇ। ਮੈਂ ਕਿਹਾ ਜੀ ਮੇਰੀ ਖੁਸ਼ੀ ਹੈ, ਮੈਂ ਦੇਣਾ ਚਾਹੁੰਦਾ।
ਅੱਛਾ।
ਉਹਨਾਂ ਨੇ ਲਿੱਤਾ, ਚਲੇ ਗਏ।
ਹਾਂ।
ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਤਾਂ ਹੱਸਦੇ ਖੇਡਦੇ ਰਹੇ ਆ ਪਰਿਵਾਰ 'ਚ ਕਿ ਅਸੀਂ ਐਂ ਕਰਕੇ ਸਾਡੀ ਬੱਚੀ ਚੰਗੇ ਘਰੇ ਗਈ ਹੈ।
ਜੀ
ਮੇਰੀ ਮਿਸਿਸ ਦਾ ਇੱਥੇ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਕਮਜ਼ੋਰ ਹੁੰਦਾ ਦਿਲ ਨਾ ਲੇਡੀਜ਼ ਦਾ, ਉਹ ਰੋਣ ਕਰੋਣ ਜੇ ਲੱਗ ਗਈ।
ਜੀ ਜੀ।
ਮੈਨੂੰ ਕਹਿੰਦੀ ਜੀ ਆਪਾਂ ਅਮਨ ਨਾਲ ਗੱਲ ਕਰਕੇ ਕਿ ਫੋਟੋਆਂ ਨਾ ਮੰਗਾ ਲਈਏ, ਬੱਚੀ ਦੇਖ ਲਈਏ।
ਅੱਛਾ,
ਅਸੀਂ ਫੋਨ ਕੀਤਾ ਉਹਨਾਂ ਨੂੰ, ਅਮਨ ਕਹਿੰਦੀ ਫੋਟੋਆਂ ਪੁੱਛ ਲੈਂਦੇ ਹਾਂ ਜੀ। ਫੋਟੋਆਂ ਆ ਗਈਆਂ, ਮੰਗਾ ਲਈਆਂ, ਸਭ ਦੇਖ ਲਈਆਂ ਜੀ।
ਠੀਕ ਹੈ।
ਅਸੀਂ ਖੁਸ਼ ਹੋ ਗਏ, ਹਾਂ ਬੱਚੇ ਕਿ ਆਪਣਾ ਐਂ ਰਾਜੀ ਹੋ ਗਿਆ, ਸੋਹਣਾ ਬਣ ਗਿਆ ਨਾ।
ਹਾਂ ਹਾਂ, ਬਿਲਕੁਲ।
ਇੱਦਾਂ ਹੁੰਦਾ ਮਾਂ ਪਿਓ ਨੂੰ ਨਹੀਂ, ਇੱਦਾਂ ਦੇਖ ਕੇ ਜੀ
ਇਹ ਜਿਹੜੀਆਂ ਫੋਟੋਆਂ ਮੰਗਾਈਆਂ ਹੈ, ਇਹ ਤੁਸੀਂ ਕਿੰਨੇ ਦਿਨਾਂ ਬਾਅਦ ਮੰਗਾਈਆਂ ਫੋਟੋਆਂ?
ਫੋਟੋਆਂ ਜੀ ਲਗਭਗ ਮੰਗਾਈਆਂ ਜੀ, ਪ੍ਰੋਪਰ ਤਾਂ ਮੈਨੂੰ ਨਹੀਂ ਯਾਦ ਜੀ, ਕਿਉਂ ਮੈਂ ਉਸ ਟਾਈਮ ਮਤਲਬ ਕਿ ਮੇਰੇ ਕੋਲ ਫੰਕਸ਼ਨ ਵੀ ਇੱਧਰ ਉੱਧਰ ਮੈਨੂੰ ਜਾਣਾ ਘਰੋਂ ਨਾ ਫੰਕਸ਼ਨ, ਮੈਨੂੰ ਨਹੀਂ ਪ੍ਰੋਪਰ ਨਹੀਂ ਪਤਾ ਕਿ ਕਿੰਨੇ ਦਿਨਾਂ ਬਾਅਦ ਕਿ ਫੋਟੋਆਂ ਮੰਗਾਈਆਂ ਜ਼ਰੂਰ ਜੀ ਅਸੀਂ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ
ਉਹ ਫੋਟੋ ਤੋਂ ਮੰਗਾ ਲਈਆਂ ਸੀ, ਸਾਨੂੰ ਨਹੀਂ ਪਤਾ ਲੱਗਿਆ ਫੋਟੋ ਤੇ, ਨਾ ਹੀ ਅਸੀਂ ਗੌਰ ਕੀਤੀ ਹੈ ਕਿ ਡੇਟ ਕੀ ਹੈ ਫੋਟੋ ਤੇ ਕੀ ਹੈ ਨਹੀਂ।
ਜੀ,
ਠੀਕ ਹੈ ਜੀ, ਉਦੋਂ ਅਸੀਂ ਇਹਦਾ ਮਤਲਬ ਕਿ ਦੇਖੀ ਗਏ ਕਿ ਸਾਡਾ ਬੱਚਾ ਵਧੀਆ ਚੰਗੇ ਘਰੇ ਗਿਆ।
ਬਿਲਕੁਲ। ਹੂੰ।
ਉਦੋਂ ਬਾਅਦ ਸਾਨੂੰ ਉਦੋਂ ਪਤਾ ਲੱਗਿਆ ਕਿ ਸਾਡੇ ਬੱਚੇ ਨਾਲ ਐਂ ਗਲਤ ਹੋਇਆ ਕਿ 24 ਤਰੀਕ ਸਾਡੇ ਘਰ ਪੁਲਿਸ ਆ ਗਈ।
ਅੱਛਾ, 9 ਤਰੀਕ ਨੂੰ ਜਨਮ ਹੋਇਆ ਤੇ 24 ਤਰੀਕ ਨੂੰ ਘਰੇ ਪੁਲਿਸ ਆ ਗਈ ਤੁਹਾਡੇ?
ਹਾਂਜੀ, ਪੁਲਿਸ ਆ ਗਈ, ਦਿੱਲੀ ਪੁਲਿਸ।
ਅੱਛਾ, ਦਿੱਲੀ ਪੁਲਿਸ।
ਹਾਂਜੀ, ਦਿੱਲੀ ਪੁਲਿਸ ਆ ਗਈ।
ਠੀਕ ਹੈ,
ਮੈਂ ਤਾਂ ਗਿਆ ਸੀ ਬਠਿੰਡੇ ਜੀ ਫੰਕਸ਼ਨ ਤੇ, ਤੇ ਜਦੋਂ ਪੁਲਿਸ ਆ ਗਈ ਤੇ ਆਪਦੀ ਜੋ ਕਾਰਵਾਈ ਕੀਤੀ ਉਹਨਾਂ ਨੇ, ਮੇਰੀ ਮਿਸਿਸ ਨੂੰ ਪੁੱਛਿਆ ਤੁਸੀਂ ਬੱਚਾ ਆਏ, ਤੁਸੀਂ ਗੋਦ ਦਿੱਤਾ?
ਠੀਕ ਹੈ। ਹੂੰ।
ਹਾਂਜੀ, ਮਿਸਿਸ ਕਹਿੰਦੀ ਦੇ ਰਹੇ ਦਿੱਤਾ ਜੀ ਅਸੀਂ, ਤੇ ਇੱਥੇ ਕਲੀਨਿਕ ਹੈ ਆਪਣੇ ਅਮਨ, ਤੇ ਉਹਨਾਂ ਦੇ ਥਰੂ ਦਿੱਤਾ।
ਜੀ।
ਠੀਕ ਹੈ ਜੀ, ਉਹ ਕਹਿੰਦੇ ਠੀਕ ਹੈ। ਉਹਨਾਂ ਦੇ ਪਤਾ ਨਹੀਂ ਉਹਨਾਂ ਨੇ ਪਹਿਲਾਂ ਐਡਰੈਸ ਪੁੱਛਿਆ ਕਿ ਇਹ ਤੋਂ ਪੁੱਛਿਆ, ਐਡਰੈਸ ਨਹੀਂ ਮੈਨੂੰ ਪਤਾ ਜੀ।
ਹੂੰ।
ਤੇ ਉਦੋਂ ਬਾਅਦ ਉਹਨਾਂ ਦੇ ਚਲੇ ਗਏ ਕਲੀਨਿਕ, ਕਲੀਨਿਕ ਤੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਲੈ ਗਏ ਨਾਲ। ਠੀਕ ਹੈ, ਫਿਰ 25 ਤਰੀਕ ਨੂੰ ਸੁਬਾਹ ਮੈਂ ਮਾਰਨਿੰਗ ਟਾਈਮ ਜਦੋਂ ਜਾਣ ਲੱਗਿਆ ਪ੍ਰੋਗਰਾਮ ਤੇ, ਰਾਤ ਸੀ ਮੇਰੇ ਕੋਲ, ਜਦੋਂ ਮੈਂ ਬਾਹਰ ਖੋਲ੍ਹਿਆ ਦਰਵਾਜ਼ਾ ਤੇ ਪੁਲਿਸ, ਦਿੱਲੀ ਪੁਲਿਸ ਬਾਹਰ 'ਚ।
ਅੱਛਾ
ਉਹ ਮੈਨੂੰ ਕਹਿੰਦੇ ਅਮਨਦੀਪ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਆ ਜਾਓ ਬੈਠੋ ਤੇ ਤੁਹਾਨੂੰ ਕੋਲ ਥੋੜ੍ਹਾ ਜਿਹਾ ਤੁਹਾਡੇ ਨੂੰ ਪੁੱਛਣਾ। ਤੇ ਉਦੋਂ ਬਾਅਦ ਮੇਰਾ ਨਾਮ, ਮੇਰੀ ਮਿਸੀ ਦਾ ਨਾਮ, ਨੰਬਰ, ਮੇਰੇ ਡੈਡੀ ਦਾ, ਮੰਮੀ ਜੀ ਦਾ, ਬ੍ਰਦਰ ਦਾ, ਭਾਬੀ ਦਾ, ਸਾਰਿਆਂ ਦਾ ਨੰਬਰ ਦਿੱਤਾ। ਉਦੋਂ ਬਾਅਦ ਜੇ ਉਹ ਕਹਿੰਦੇ ਤੁਹਾਨੂੰ ਤੁਸੀਂ ਕੋਈ, ਮੈਨੂੰ ਇੱਕ ਉਹਨਾਂ ਨੇ ਪੁੱਛਿਆ ਕਿ ਤੁਸੀਂ ਪੈਸੇ ਲਿੱਤੇ? ਨਹੀਂ ਸਰ, ਮੈਂ ਪੈਸੇ ਨਹੀਂ ਲਿੱਤੇ।
ਅੱਛਾ।
ਹਾਂਜੀ, ਅਸੀਂ ਤਾਂ ਪੁੰਨ ਦਾ ਕੰਮ ਕੀਤਾ ਕਿ ਕਿਸੇ ਦੀ ਗੋਦ ਭਰੀ ਹੈ ਜੀ। ਠੀਕ ਹੈ, ਨਾ ਹੀ ਉਹ ਮੈਨੂੰ ਐਂ ਦੱਸਿਆ ਗਿਆ ਸੀਗਾ ਕਿ ਅਮਨ ਜੋ ਨਰਸ ਹੈ, ਕਿ ਉਹਨਾਂ ਨੇ ਐਂ ਦੱਸਿਆ ਸਾਨੂੰ ਕਿ ਇਹਨਾਂ ਦੇ 10-12 ਸਾਲ ਹੋ ਗਏ ਬੱਚਾ ਨਹੀਂ ਹੋਇਆ, ਮੇਰਾ ਭਰਾ ਬਣਾਇਆ ਹੋਇਆ, ਮੇਰੀ ਭਰਜਾਈ ਹੈ ਨਾਲ ਉਹਨਾਂ ਦੇ ਇੱਕ ਮਤਲਬ ਕਿ ਜਿਹਨੂੰ ਜਿਸੀ ਗੋਦ ਦਿੱਤਾ ਮੁੰਡੇ ਨੂੰ, ਉਹਦੀ ਇੱਕ ਭੈਣ ਸੀ ਨਾਲ, ਤਿੰਨ ਜਣੇ
ਹੂੰ। ਮਤਲਬ ਇਹ ਗੱਲ ਤੁਹਾਨੂੰ ਪੁਲਿਸ ਨੇ ਦੱਸੀ ਕਿ ਉਸ ਅਮਨ ਨੇ ਜਿਹੜਾ ਬੱਚਾ ਹੈਗਾ ਉਹ ਅੱਗੇ ਵੇਚਤਾ?
ਵੇਚਤਾ। ਉਹ ਸਾਨੂੰ ਉਹਦੀ 24 ਤਰੀਕ ਨੂੰ ਪਤਾ ਲੱਗਿਆ, ਜਦੋਂ ਉਸ ਟਾਈਮ ਮੈਂ ਘਰ ਨਹੀਂ ਸੀ।
ਮੇਰੀ ਮਿਸਿਸ ਸੀ। ਉਦੋਂ ਪਤਾ ਲੱਗਿਆ ਮੇਰੀ ਮਿਸਿਸ ਦਾ ਕਰਲਾਉਣ ਕੋਣ ਲੱਗ ਗਈ, ਬੇਹੋਸ਼ ਹੋ ਗਈ ਇੱਥੇ। ਜਦੋਂ ਇਹ ਗੱਲ ਦਾ ਪਤਾ ਲੱਗਿਆ ਕਿ ਐਂ ਤੁਸੀਂ ਤੁਹਾਡਾ ਬੱਚਾ ਤਾਂ ਗਾਂਹ ਦਿੱਤਾ ਗਿਆ, ਵਿੱਚ ਗਿਆ।